ਮਾਤਾ ਚਰਨ ਕੌਰ ਤੇ ਬਲਕੌਰ ਸਿੰਘ ਦੇ ਘਰ ਅੱਜ ਐਤਵਾਰ ਵਾਲੇ ਦਿਨ ਸਵੇਰੇ 5 ਵਜੇ ਕੇ ਕੁਝ ਮਿੰਟਾਂ ਦੇ ਉੱਤੇ ਨਿੱਕੇ ਮੂਸੇਵਾਲੇ ਦਾ ਜਨਮ ਹੁੰਦਾ ਹੈ ਤੇ ਉੱਧਰ 29 ਮਈ ਵਾਲੇ ਦਿਨ ਵੀ ਦਿਨ ਐਤਵਾਰ ਹੀ ਸੀ ਜਦੋਂ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਇੱਕ ਵੱਡਾ ਕ੍ਰਿਸ਼ਮਾ ਹੋਇਆ ਹੈ ਕਿ ਐਤਵਾਰ ਵਾਲੇ ਦਿਨ ਹੀ ਸਿੱਧੂ ਜਾਂਦਾ ਹੈ ਤੇ ਐਤਵਾਰ ਵਾਲੇ ਦਿਨ ਹੀ ਮਾਤਾ ਚਰਨ ਕੌਰ ਤੇ ਬਲਕੌਰ ਸਿੰਘ ਦੇ ਘਰੇ ਇੱਕ ਪੁੱਤਰ ਦਾ ਜਨਮ ਹੁੰਦਾ ਹੈ। ਸਿੱਧੂ ਦੀ ਮੌਤ ਸ਼ਾਮ ਵੇਲੇ ਹੋਈ ਸੀ ਤੇ ਤੜਕਸਾਰ ਅੱਜ ਉਹਨਾਂ ਦੇ ਘਰ ਛੋਟੇ ਸਿੱਧੂ ਮੂਸੇਵਾਲੇ ਦਾ ਜਨਮ ਹੁੰਦਾ ਹੈ। ਤੇ ਨਾਲ ਦੀ ਨਾਲ ਫੈਨਸ ਦੇ ਵਿੱਚ ਇੱਕ ਹੋਰ ਇੱਕ ਗੱਲ ਵੀ ਚਰਚਾ ਛਿੜ ਗਈ ਹੈ ਕਿ ਇਸ ਦਾ ਨਾਮ ਵੀ ਸ਼ੁਭਦੀਪ ਹੀ ਰੱਖਿਆ ਜਾਵੇ, ਪਰ ਹੁਣ ਇਹ ਤਾਂ ਪਰਿਵਾਰ ਨੇ ਤੈਅ ਕਰਨਾ ਹੈ ਕਿ ਕੀ ਨਾਮ ਰੱਖਿਆ ਜਾਵੇਗਾ। ਪਰ ਕੁਦਰਤ ਦਾ ਇੱਕ ਜ਼ਰੂਰ ਕ੍ਰਿਸ਼ਮਾ ਹੈ ਕਿ ਉਸ ਦੀ ਮੌਤ ਵੀ ਐਤਵਾਰ ਨੂੰ ਹੁੰਦੀ ਹੈ ਤੇ ਉਹਨਾਂ ਦੇ ਘਰੇ ਹੁਣ ਜਨਮ ਵੀ ਐਤਵਾਰ ਵਾਲੇ ਦਿਨ ਹੀ ਹੁੰਦਾ ਹੈ। ਸਿੱਧੂ ਦੀ ਮੌਤ ਸ਼ਾਮ ਸਮੇਂ ਹੁੰਦੀ ਹੈ, ਕਰੀਬ 4 ਤੋਂ 5 ਵਜੇ ਦਾ ਹੀ ਸਮਾਂ ਉਹ ਵੀ ਦੱਸਿਆ ਜਾਂਦਾ ਸੀ ਕਿ ਜਦੋਂ ਉਸ ਨੂੰ ਗੋਲੀਆਂ ਮਾਰੀਆਂ ਗਈਆਂ। ਪਰ ਹੁਣ ਜਿਹੜਾ ਹੈ ਨਿੱਕੇ ਮੂਸੇਵਾਲੇ ਦਾ ਜਨਮ ਵੀ ਸਵੇਰੇ 5 ਵੱਜ ਕੇ 50-55 ਮਿੰਟ ਦੇ ਵਿੱਚ ਹੁੰਦਾ, ਪਰ ਦਿਨ ਐਤਵਾਰ ਦਾ ਹੀ ਹੈ। ਵਾਹਿਗੁਰੂ ਅੱਗੇ ਅਰਦਾਸ ਹੈ ਕਿ ਪ੍ਰਮਾਤਮਾ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ ਅਤੇ ਇਸ ਬੱਚੇ ਦੀਆਂ ਲੰਮੀਆਂ ਉਮਰਾਂ ਹੋਣ।